ਵਿਸ਼ੇਸ਼ ਐਨਾਲਿਸਿਸ। ਅੱਜ ਦੋ ਸੀਟਾਂ ਦੀ ਗੱਲ ਕਰਾਂਗੇ, ਜਲੰਧਰ ਲੋਕ ਸਭਾ ਹਲਕੇ ਦੀ ਔਰ ਲੁਧਿਆਣਾ ਲੋਕ ਸਭਾ ਹਲਕੇ ਦੀ, ਕਿਉਂਕਿ ਹਜੇ ਚੋਣ ਜ਼ਾਬਤਾ ਨਹੀਂ ਲੱਗਿਆ। ਹਜੇ ਅ, ਅਨੁਮਾਨਾਂ ਤੇ ਆਧਾਰਿਤ ਬਹੁਤ ਸਾਰੇ ਵਿਸ਼ਲੇਸ਼ਣ ਨੇ ਜਿਹੜੇ ਉਹ ਅਸੀਂ ਕਰਾਂਗੇ। ਔਰ ਜੇ ਮੈਂ ਲੁਧਿਆਣਾ ਲੋਕ ਸਭਾ ਹਲਕੇ ਦੀ ਗੱਲ ਕਰਾਂ ਤੇ ਮੇਰੇ ਧਿਆਨ ਦੇ ਵਿੱਚ ਇਹ ਆ ਰਿਹਾ ਹੈ ਕਿ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸ਼ਹਿਰੀ ਖੇਤਰਾਂ ਦੇ ਵਿੱਚ ਚੰਗਾ ਹੁਲਾਰਾ ਮਿਲਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਵਾਅਦਾ ਸੀ ਕਿ ਉਹਨਾਂ ਦੀ ਪਾਰਟੀ ਅਗਰ ਸੱਤਾ 'ਚ ਆਉਂਦੀ ਹੈ ਤੇ ਉਹ ਸ਼੍ਰੀ ਰਾਮ ਮੰਦਿਰ ਦਾ ਨਿਰਮਾਣ ਕਰਨਗੇ। ਔਰ ਹੁਣ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਕਿਤੇ ਨਾ ਕਿਤੇ ਸ਼ਹਿਰੀ ਖੇਤਰਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਚੰਗਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ, ਕਿਉਂਕਿ ਇੱਕ ਵੱਡਾ ਵਾਅਦਾ ਭਾਰਤੀ ਜਨਤਾ ਪਾਰਟੀ ਨੇ ਪੂਰਾ ਕੀਤਾ ਹੈ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਲੁਧਿਆਣਾ ਔਰ ਜਲੰਧਰ ਸੀਟ, ਮੈਂ ਦੋਵਾਂ ਦੀ ਗੱਲ ਕਰ ਰਿਹਾ, ਜਲੰਧਰ ਸੀਟ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜਾ ਅ, ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਹੈ ਪੂਰਾ ਹੋਇਆ ਹੈ, ਉਹਦਾ ਫਾਇਦਾ ਕਿਤੇ ਨਾ ਕਿਤੇ ਸ਼ਹਿਰੀ ਖੇਤਰਾਂ 'ਚ bjp ਨੂੰ ਮਿਲਦਾ ਦਿਖ ਰਿਹਾ ਹੈ, ਮੇਰਾ ਅਨੁਮਾਨ ਹੈ। ਬਹੁਤ ਸਾਰੇ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਮੇਰੀ ਗੱਲਬਾਤ ਹੋਈ ਤੇ ਉਹਦੇ ਵਿੱਚੋਂ ਇਹ ਜਿਹੜਾ ਅਨੁਮਾਨ ਹੈ ਮੇਰੇ ਆਏ ਨੇ। ਹੁਣ ਸਵਾਲ ਇਹ ਹੈ ਕਿ ਦੂਜੇ ਪਾਸੇ congress ਇੱਕ ਵਿਚਿੱਤਰ ਸਥਿਤੀ 'ਚ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਅਸੀਂ ਵੇਖਿਆ ਕਿ congress ਦੇ ਜਿਹੜੇ ਪ੍ਰਧਾਨ ਨੇ ਇਸ ਵਕਤ ਬੀਬੀ ਪ੍ਰਤਿਭਾ ਜੀ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਧਰਮ ਪਤਨੀ ਨੇ, ਔਰ ਉਹਨਾਂ ਦੇ ਪੁੱਤਰ ਵਿਕਰਮਾਦਿੱਤਿਆ ਸਿੰਘ ਜਿਹੜੇ ਕਿ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਇਹ ਪਰਿਵਾਰ ਨਾਰਾਜ਼ ਹੈ। ਔਰ ਕੱਲ ਬੀਬੀ ਪ੍ਰਤਿਭਾ ਸਿੰਘ ਨੂੰ ਮੈਂ ਸੁਣ ਰਿਹਾ ਸੀ ਟੈਲੀਵਿਜ਼ਨ ਤੇ ਬੋਲਦਿਆਂ, ਉਹ ਕਹਿੰਦੇ ਕਿ ਸਾਡੀ ਹਿਮਾਚਲ ਦੀ ਸਰਕਾਰ ਨੇ ਬਹੁਤ ਸਾਰੀਆਂ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਵਰਕਰ ਖੁਸ਼ ਨਹੀਂ, ਵਲੰਟੀਅਰ ਖੁਸ਼ ਨਹੀਂ, ਅਹੁਦੇਦਾਰੀਆਂ ਨਹੀਂ ਦਿੱਤੀਆਂ ਗਈਆਂ ਉਹਨਾਂ ਨੂੰ, ਇਸ ਕਰਕੇ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਇਹਨਾਂ ਹਾਲਾਤਾਂ ਦੇ ਨਾਲ ਬਹੁਤ ਸਥਿਤੀ ਔਖੀ ਹੈ। ਮਤਲਬ congress ਪਾਰਟੀ ਦੀ ਪ੍ਰਧਾਨ ਬੀਬੀ ਪ੍ਰਤਿਭਾ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਦੇ ਧਰਮ ਪਤਨੀ ਨੇ, ਉਹੀ ਆਸਵੰਦ ਨਹੀਂ ਹੈ ਕਿ ਦੋ ਹਜ਼ਾਰ ਚੌਵੀ ਚ ਹਿਮਾਚਲ 'ਚ congress ਬਹੁਤ ਚੰਗਾ ਕਰ ਸਕਦੀ ਹੈ ਜੋ ਹਾਲਾਤ ਨੇ। ਹੁਣ ਜੇ ਮੈਂ punjab ਦੀ ਗੱਲ ਕਰਾਂ ਤੇ punjab ਦੇ ਵਿੱਚ ਵੀ ਬਹੁਤ ਸਾਰੇ congress ਦੇ ਲੀਡਰ ਨੇ ਜਿਹੜੇ ਦੁਚਿੱਤੀ ਵਾਲੀ ਸਥਿਤੀ 'ਚ ਹੈ, ਜਿਨ੍ਹਾਂ ਬਾਰੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਇਹ aam aadmi ਪਾਰਟੀ ਦੇ ਸੰਪਰਕ 'ਚ ਵੀ ਨੇ, ਕਿ ਇਹ bjp ਦੇ ਸੰਪਰਕ 'ਚ ਵੀ ਨੇ। ਹੁਣ punjab 'ਚ ਬਹੁਤ ਸਾਰੀਆਂ ਸੀਟਾਂ ਤੇ ਜਿਹੜੇ congress ਦੇ ਲੀਡਰ ਨੇ, ਇਹ ਵੀ ਹਜੇ ਤਾਂ ਨਹੀਂ ਪਤਾ ਕਿ ਉਹ ਸੱਚਮੁੱਚ congress ਦੀ ਸੀਟ ਤੋਂ ਲੜਨਗੇ ਜਾਂ ਕਿਤੇ aap 'ਚ ਜਾਂ bjp 'ਚ ਛਾਲ ਤਾਂ ਨਹੀਂ ਮਾਰ ਜਾਣਗੇ। ਔਰ ਭਗਵੰਤ ਸਿੰਘ ਮਾਨ ਇਸੇ ਕਰਕੇ ਉਮੀਦਵਾਰਾਂ ਦੀ ਸੂਚੀ ਜਾਰੀ ਨਹੀਂ ਕਰ ਰਹੇ ਤਾਂ ਕਿ ਇਹ ਭੁਲੇਖੇ ਪਏ ਰਹਿਣ। ਹਾਲਾਂਕਿ ਭਗਵੰਤ ਸਿੰਘ ਮਾਨ ਤਾਂ ਸਾਰੀਆਂ ਸੀਟਾਂ ਤੈਅ ਕਰੀ ਬੈਠੇ ਨੇ, ਪਰ ਉਹ ਐਲਾਨ ਨਹੀਂ ਕਰ ਰਹੇ ਤਾਂ ਕਿ ਭੁਲੇਖੇ ਪਏ ਰਹਿਣ। ਹੁਣ ਸਵਾਲ ਇਹ ਹੈ, ਜੇ ਮੈਂ ਦੋ ਸੀਟਾਂ ਤੇ ਵਾਪਸ ਆਵਾਂ, ਲੁਧਿਆਣਾ ਔਰ ਜਲੰਧਰ, ਜੋ ਹਾਲਾਤ ਬਣੇ ਹੋਏ ਨੇ congress ਦੇ ਵਿੱਚ ਦੋਵੇਂ ਥਾਵਾਂ ਤੇ, ਲੁਧਿਆਣੇ 'ਚ ਵੀ ਜਲੰਧਰ 'ਚ ਵੀ, ਕੈਂਡੀਡੇਟ ਕੌਣ ਹੋਏਗਾ ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰੇਗਾ, ਬਹੁਤ ਕੁਝ।
ਲੁਧਿਆਣਾ ਦੇ ਵਿੱਚ ਜੋ ਅੱਜ ਦੀਆਂ ਸਥਿਤੀਆਂ ਨੇ, bjp ਦਾ ਕੈਂਡੀਡੇਟ ਕੀ ਹੋਏਗਾ ਇਹ ਨਿਰਭਰ ਕਰੇਗਾ, ਪਰ ਸ਼ਹਿਰੀ ਖੇਤਰਾਂ 'ਚ bjp ਫੇਰ ਵੀ ਚੰਗੇ ਹੁੰਗਾਰੇ ਵਾਲੇ ਪਾਸੇ ਹੈ। ਔਰ ਜਿਹੜਾ ਮੇਰਾ ਅਨੁਮਾਨ ਕਹਿੰਦਾ ਹੈ, ਜੋ ਅੱਜ ਦੀਆਂ ਸਥਿਤੀਆਂ ਨੇ, ਜੋ ਮੈਂ ਵੱਖ-ਵੱਖ ਐਕਸਪਰਟਸ, ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਆਧਾਰ ਦੇ ਉੱਤੇ ਸਾਂਝੀ ਕਰ ਰਿਹਾ, ਮੈਨੂੰ ਇਹ ਲੱਗਦਾ ਹੈ ਕਿ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ aam aadmi ਪਾਰਟੀ ਦੇ ਨਾਲ ਜਿਹੜਾ ਮੁਕਾਬਲਾ ਮੈਨੂੰ ਦਿਖ ਰਿਹਾ ਹਾਲ ਦੀ ਘੜੀ, ਉਹ ਭਾਰਤੀ ਜਨਤਾ ਪਾਰਟੀ ਦਾ। ਦੇਖੋ, ਨੰਬਰ ਇੱਕ ਤੇ ਅੱਜ ਵੀ aam aadmi ਪਾਰਟੀ ਖੜੀ ਹੈ, ਪਰ ਮੈਨੂੰ ਨੰਬਰ ਦੋ ਵੱਲ ਜਾਂਦੀ ਭਾਰਤੀ ਜਨਤਾ ਪਾਰਟੀ ਦਿਖ ਰਹੀ ਹੈ ਅੱਜ ਦੀਆਂ ਸਥਿਤੀਆਂ 'ਚ, ਕਿਉਂਕਿ ਹਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਸਮਝੌਤਾ ਨਹੀਂ ਹੈ। ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ bjp ਦਾ ਸਮਝੌਤਾ ਹੋ ਜਾਂਦਾ ਹੈ ਤੇ ਫਿਰ ਮੈਂ ਇਹ ਅਨੁਮਾਨ ਲਗਾ ਰਿਹਾ ਅੱਜ ਨਿਸ਼ਚਿਤ ਤੌਰ ਤੇ aam aadmi ਪਾਰਟੀ ਦਾ ਮੁਕਾਬਲਾ ਅਕਾਲੀ ਭਾਜਪਾ ਦੇ ਨਾਲ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਹੋ ਸਕਦਾ ਹੈ। ਹੁਣ congress ਦੇ ਵਿੱਚ ਗੁੱਟਬਾਜ਼ੀ ਵੀ ਬਹੁਤ ਹੈ। ਸਾਨੂੰ ਪਤਾ ਹੈ ਕਿ congress 'ਚ ਅਗਰ ਇੱਕ ਲੀਡਰ ਨੂੰ ਟਿਕਟ ਮਿਲਣੀ ਹੁੰਦੀ ਹੈ ਤੇ ਚਾਰ ਵਿਰੋਧ ਕਰਦੇ ਨੇ, ਤੇ congress ਦੇ ਵਿੱਚ ਲੁਧਿਆਣਾ ਦੇ ਵਿੱਚ ਵੀ ਬਹੁਤ ਜ਼ਿਆਦਾ ਫੁੱਟ ਹੈ। ਬਹੁਤ ਜ਼ਿਆਦਾ ਜਿਹੜੇ ਲੋਕ ਨੇ congress ਦੇ ਵਿੱਚ ਉਹ ਟਿਕਟਾਂ ਦੇ ਦਾਅਵੇਦਾਰ ਨੇ, ਕਈ ਟਿਕਟਾਂ ਦੇ ਦਾਅਵੇਦਾਰ ਨੇ ਲੁਧਿਆਣਾ ਦੀ ਸੀਟ ਤੇ। ਹੁਣ ਇਸ ਵਾਰ congress ਪਾਰਟੀ ਲੁਧਿਆਣਾ 'ਚ ਕਿਸ ਨੂੰ ਟਿਕਟ ਦਿੰਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਔਰ ਇਸੇ ਤਰ੍ਹਾਂ ਜਲੰਧਰ ਦੀ ਸਥਿਤੀ ਹੈ। ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਟਿਕਟ ਦੇ ਦਾਅਵੇਦਾਰਾਂ ਚੋਂ ਇੱਕ ਨੇ। ਹੁਣ ਜੇ ਮੈਂ ਜਲੰਧਰ ਦੀ ਗੱਲ ਕਰਦਾ, ਅਗਰ ਤਾਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਲੰਧਰ 'ਚ ਟਿਕਟ ਮਿਲਦੀ ਹੈ ਇਸ ਵਾਰ, ਫਿਰ ਤਾਂ ਮੈਨੂੰ ਲੱਗਦਾ ਹੈ ਕਿ ਇਹ ਤੈਅ ਹੋਏਗਾ bjp ਔਰ ਚਰਨਜੀਤ ਸਿੰਘ ਚੰਨੀ ਦੇ ਵਿਚਾਲੇ ਪਹਿਲਾ ਮੁਕਾਬਲਾ। ਪਹਿਲਾਂ ਇਹਨਾਂ ਦੋਨਾਂ 'ਚ ਮੁਕਾਬਲਾ ਹੋਣਾ ਹੈ ਟਿਕਟਾਂ ਦਾ, ਕਿ bjp 'ਚ ਕੈਂਡੀਡੇਟ ਕੌਣ ਆਉਂਦਾ ਔਰ congress 'ਚ ਕੈਂਡੀਡੇਟ ਉੱਥੇ ਕੌਣ ਆਉਂਦਾ। ਪੁਰਾਣੇ ਕੈਂਡੀਡੇਟ ਜਿਹੜੇ ਸੀ, ਸਾਬਕਾ ਮੈਂਬਰ ਪਾਰਲੀਮੈਂਟ ਚੌਧਰੀ ਸਾਹਿਬ ਦੇ ਧਰਮ ਪਤਨੀ, ਉਹ ਨਹੀਂ ਜਿੱਤ ਸਕੇ ਪਿਛਲੀ ਵਾਰ, ਔਰ congress ਭਾਵੇਂ ਦੋ ਨੰਬਰ ਤੇ ਰਹੀ, ਪਰ ਮਾਰਜਨ ਜਿੱਤ ਦਾ aam aadmi ਪਾਰਟੀ ਦਾ ਬਹੁਤ ਵੱਡਾ ਸੀ। ਸੋ ਬਹੁਤ ਵੱਡੇ ਮਾਰਜਨ ਦੇ ਨਾਲ aam aadmi ਪਾਰਟੀ ਜਿੱਤੀ। ਹੁਣ ਅਜਿਹੇ ਹਾਲਾਤਾਂ 'ਚ ਅਗਰ ਇਸ ਵਾਰ ਚਰਨਜੀਤ ਚੰਨੀ ਉਹਨਾਂ ਨੂੰ ਉੱਥੇ ਟਿਕਟ ਮਿਲਦੀ ਹੈ, ਚਰਨਜੀਤ ਚੰਨੀ ਕਾਫੀ ਹਰਮਨ ਪਿਆਰੇ ਲੀਡਰ ਨੇ ਜਲੰਧਰ ਦੇ ਵਿੱਚ, ਔਰ ਜਲੰਧਰ ਦੇ ਵਿੱਚ ਪਾਰਟੀਆਂ ਦੇ ਨਾਲ ਨਾਲ ਕੋਈ ਵੀ ਲੀਡਰ ਦੀ ਹਰਮਨ ਪਿਆਰਤਾ ਕਿੰਨੀ ਹੈ, ਉਹ ਸਮਾਜਿਕ ਤੌਰ ਤੇ ਕਿੰਨੇ ਸੰਗਠਨਾਂ ਦੇ ਵਿੱਚ ਕਿੰਨੇ ਲੋਕਾਂ ਤੱਕ ਨਿੱਜੀ ਤੌਰ ਤੇ ਪਹੁੰਚ ਰੱਖਦਾ ਹੈ, ਇਹ ਵੀ ਬੜਾ ਲਾਜ਼ਮੀ ਹੈ। ਔਰ ਚਰਨਜੀਤ ਸਿੰਘ ਚੰਨੀ ਬਹੁਤ ਸਰਗਰਮ ਵੀ ਨੇ ਜਲੰਧਰ ਦੇ ਵਿੱਚ। ਅਗਰ ਤਾਂ ਚਰਨਜੀਤ ਚੰਨੀ ਉਹਨਾਂ ਨੂੰ ਟਿਕਟ ਮਿਲਦੀ ਹੈ, ਫਿਰ ਪਹਿਲਾ ਤਾਂ ਮੁਕਾਬਲਾ ਚਰਨਜੀਤ ਚੰਨੀ ਔਰ bjp ਦੇ ਉਮੀਦਵਾਰ ਦੇ ਤੌਰ ਤੇ ਹੋਏਗਾ ਕਿ bjp ਦਾ ਉਮੀਦਵਾਰ ਕੌਣ ਹੈ, congress ਦਾ ਉਮੀਦਵਾਰ ਕੌਣ ਹੈ।
bjp ਨੂੰ ਵੀ ਉੱਥੇ ਵੱਡਾ ਚਿਹਰਾ ਲਿਆਉਣਾ ਪੈਣਾ, ਬਹੁਤ ਵੱਡਾ ਚਿਹਰਾ। ਕਿਸੇ ਸਧਾਰਨ ਚਿਹਰੇ ਦੇ ਨਾਲ ਹੁਣ ਗੱਲ ਨਹੀਂ ਬਣਨੀ। ਬੇਦਾਗ ਚਿਹਰਾ ਭਾਵੇਂ ਕਿਸੇ ਵੀ ਵਿਅਕਤੀ ਨੂੰ ਉਹ ਲਿਆਉਣ, ਪਰ ਉਹ ਉਸ ਵਿਅਕਤੀ ਦੀ ਸਮਾਜ 'ਚ ਪਛਾਣ ਹੋਵੇ, ਲੋਕਾਂ 'ਚ ਵਿਚਰਦਾ ਹੋਵੇ ਉਹ ਲੀਡਰ, ਉਹ ਕਿਸੇ ਵੀ ਭਾਈਚਾਰੇ ਦਾ ਹੋਵੇ, ਫਿਰ ਤਾਂ bjp ਉੱਥੇ ਗੱਲ ਬਣੇਗੀ। ਮੁਕਾਬਲਾ ਪਹਿਲਾਂ ਕੈਂਡੀਡੇਟ ਦਾ ਕਿ ਉੱਥੇ bjp ਔਰ congress ਦਾ ਕੈਂਡੀਡੇਟ ਕਿਹੜਾ, ਔਰ aam aadmi ਪਾਰਟੀ ਦਾ ਉੱਥੇ ਸਿਟਿੰਗ ਮੈਂਬਰ ਪਾਰਲੀਮੈਂਟ ਹੈ, ਔਰ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਵੀ ਪਾਰਲੀਮੈਂਟ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ, ਔਰ ਭਗਵੰਤ ਸਿੰਘ ਮਾਨ ਹੁਣੀ ਉਚੇਚੇ ਤੌਰ ਤੇ ਉਹਨਾਂ ਨੂੰ ਜਿਤਾ ਕੇ ਪਿਛਲੀ ਵਾਰੀ ਲੈ ਕੇ ਗਏ ਨੇ। ਔਰ ਮੈਨੂੰ ਜੋ ਹਾਲਾਤ ਨਜ਼ਰ ਆ ਰਹੇ ਨੇ, ਜਲੰਧਰ ਦੇ ਵਿੱਚ ਵੀ ਸਥਿਤੀ ਇਸ ਵਕਤ ਨੰਬਰ ਇੱਕ ਤੇ aam aadmi ਪਾਰਟੀ ਕਿਤੇ ਨਾ ਕਿਤੇ ਦਿਖ ਰਹੀ ਹੈ, ਪਰ ਨੰਬਰ ਦੋ ਤੇ ਕੈਂਡੀਡੇਟ ਦਾ ਮੁਕਾਬਲਾ। ਪਹਿਲਾਂ ਆਪ ਦਾ ਕੈਂਡੀਡੇਟ ਤਾਂ ਹੈ ਹੀ ਹੈ ਸੁਸ਼ੀਲ ਕੁਮਾਰ ਰਿੰਕੂ, ਬਹੁਤ ਸੰਭਾਵਨਾ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਉਹੀ ਕੈਂਡੀਡੇਟ ਹੋਣਗੇ। ਸਵਾਲ congress ਤੇ bjp ਦੇ ਕੈਂਡੀਡੇਟ ਦਾ। ਅਗਰ bjp ਨੇ ਕੋਈ ਬਾਹਰਲਾ ਕੈਂਡੀਡੇਟ ਦੇਤਾ, ਫਿਰ aam aadmi ਪਾਰਟੀ ਦਾ ਮੁਕਾਬਲਾ ਚਰਨਜੀਤ ਚੰਨੀ ਉਹਨਾਂ ਦੇ ਨਾਲ ਹੋਏਗਾ। ਅਗਰ bjp ਨੇ ਕੋਈ ਸਥਾਪਿਤ ਕੈਂਡੀਡੇਟ ਦੇਤਾ ਆਪਣੀ ਪਾਰਟੀ ਦਾ, ਕੋਈ ਵੱਡਾ ਚਿਹਰਾ, ਭਾਵੇਂ ਨਵਾਂ ਚਿਹਰਾ ਹੋਵੇ ਕੋਈ, ਵੱਡੇ ਚਿਹਰੇ ਤੋਂ ਭਾਵ ਬੇਦਾਗ, ਨਿਰਪੱਖ ਛਵੀ ਵਾਲਾ, ਲੋਕਤੰਤਰਿਕ, ਸਾਰੇ ਭਾਈਚਾਰਿਆਂ 'ਚ ਭਰੋਸਾ ਰੱਖਣ ਵਾਲਾ ਚਿਹਰਾ, ਤੇ ਫਿਰ ਮੁਕਾਬਲਾ ਉੱਥੇ ਪਹਿਲਾਂ ਚਰਨਜੀਤ ਚੰਨੀ ਔਰ bjp ਦੇ ਕੈਂਡੀਡੇਟ ਦੇ ਵਿਚਾਲੇ ਹੋਏਗਾ, ਔਰ ਇਹਨਾਂ ਦੋਨਾਂ ਦਾ ਮੁਕਾਬਲਾ ਫਿਰ aam aadmi ਪਾਰਟੀ ਨਾਲ ਹੋਏਗਾ। ਸੋ ਉੱਥੇ ਬਹੁਤ ਵੱਖਰੀਆਂ ਸਥਿਤੀਆਂ ਦੇ ਅਨੁਮਾਨ ਮੈਨੂੰ ਹਾਲ ਦੀ ਘੜੀ ਦਿਖ ਰਹੇ ਨੇ ਜਲੰਧਰ ਦੇ ਵਿੱਚ ਵੀ ਔਰ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਵੀ। ਔਰ ਹਰ ਰੋਜ਼ ਅਸੀਂ ਇੱਕ ਇੱਕ ਦੋ ਦੋ ਸੀਟਾਂ ਦਾ ਅਨੁਮਾਨ ਜ਼ਰੂਰ ਅਸੀਂ ਚਰਚਾ 'ਚ ਲਿਆਵਾਂਗੇ। ਹੁਣ ਜਿਹੜੀ ਗੱਲ aam aadmi ਪਾਰਟੀ ਨਾਲ ਹੀ ਮੁਕਾਬਲਾ ਕਿਉਂ, ਇਹ ਵੀ ਸਵਾਲ ਕਈ ਸਾਡੇ ਪੰਜਾਬੀਆਂ ਦੇ ਜ਼ਿਹਨ 'ਚ ਆਏਗਾ ਕਿ ਤੁਸੀਂ aam aadmi ਪਾਰਟੀ ਨਾਲ ਮੁਕਾਬਲਾ ਕਿਉਂ ਕਰਾ ਰਹੇ ਹੋ। ਮੇਰਾ ਅਨੁਮਾਨ ਇਹ ਕਹਿੰਦਾ ਕਿ ਬਾਨਵੇਂ ਸੀਟਾਂ ਜਿੱਤੀ ਸੀ aam aadmi ਪਾਰਟੀ, ਉਸ ਤੋਂ ਬਾਅਦ ਇੱਕ ਤਾਂ ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿਜਲੀ, ਜ਼ੀਰੋ ਬਿੱਲ ਆ ਰਹੇ ਨੇ, ਔਰ ਜਿਹੜਾ ਸਾਡਾ ਆਰਥਿਕ ਪੱਖੋਂ ਥੋੜਾ ਜਿਹਾ ਕਮਜ਼ੋਰ ਤਬਕਾ ਹੈ, ਸਾਡਾ ਆਰਥਿਕ ਪੱਖੋਂ ਥੋੜਾ ਜਿਹਾ ਕਮਜ਼ੋਰ ਭਾਈਚਾਰਾ ਹੈ, ਉਹ ਜ਼ੀਰੋ ਬਿੱਲਾਂ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਔਰ ਛੇ ਸੌ ਤੋਂ ਜ਼ਿਆਦਾ punjab ਦੇ ਵਿੱਚ ਅੱਠ ਸੌ ਦੇ ਕਰੀਬ ਮੁਹੱਲਾ ਕਲੀਨਿਕ ਨੇ, ਇੱਕ ਕਰੋੜ ਤੋਂ ਜ਼ਿਆਦਾ ਲੋਕ ਇਹਨਾਂ ਮੁਹੱਲਾ ਕਲੀਨਿਕਾਂ ਚੋਂ ਲਾਭ ਲੈ ਚੁੱਕੇ ਨੇ। ਘਰ ਘਰ ਰਾਸ਼ਨ ਦੀ ਡਿਲੀਵਰੀ ਦੀ ਯੋਜਨਾ ਸ਼ੁਰੂ ਹੋ ਗਈ। ਬਹੁਤ ਸਾਰੇ ਕਾਰਡ ਜਿਹੜੇ ਕੱਟੇ ਸੀ ਉਹਨਾਂ ਨੂੰ ਉਹਨਾਂ ਦੇ ਸ਼ੁੱਧੀਕਰਨ ਦਾ ਕੰਮ, ਉਹਨਾਂ ਨੂੰ ਨਵੇਂ ਸਿਰੇ ਤੋਂ ਜਾਰੀ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਇਕਤਾਲੀ ਹਜ਼ਾਰ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਇਸ ਵਕਤ ਸਰਕਾਰ ਦੇ ਚੁੱਕੀ ਹੈ। ਸੋ ਉਹ ਲੋਕ ਜਿਹੜੇ ਸਿੱਧੇ ਤੌਰ ਤੇ ਲਾਭਪਾਤਰੀ ਬਣੇ ਨੇ, ਉਹ ਨਿਸ਼ਚਿਤ ਤੌਰ ਤੇ ਸਰਕਾਰ ਦੀਆਂ ਇਹਨਾਂ ਯੋਜਨਾਵਾਂ ਦੇ ਦਾ ਧੰਨਵਾਦ ਵੋਟਾਂ ਪਾ ਕੇ ਕਰਦੇ ਨੇ। ਇਹ ਪੰਜਾਬੀਆਂ ਦਾ ਸੁਭਾਅ ਵੇਖਿਆ। ਨਰਿੰਦਰ modi ਇਸੇ ਕਰਕੇ ਮੁਲਕ 'ਚ ਵਾਰ-ਵਾਰ ਸਰਕਾਰ ਬਣਾ ਲੈਂਦੇ ਨੇ ਕਿਉਂਕਿ ਉਹ ਡਿਲੀਵਰ ਕਰਦੇ ਨੇ, ਭਾਵੇਂ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ, ਭਾਵੇਂ ਕਿਸਾਨਾਂ ਦੇ ਖਾਤਿਆਂ 'ਚ ਪੈਸੇ, ਜਿਹੜੇ ਕਣਕ ਝੋਨਾ ਕਿਸਾਨ ਦਿੰਦੇ ਨੇ, ਸਿੱਧਾ ਖਾਤਿਆਂ 'ਚ ਪੈਸੇ ਆਉਂਦਾ। ਭਾਵੇਂ ਜਿਹੜੀ ਪ੍ਰਧਾਨ ਮੰਤਰੀ ਉਹਨਾਂ ਦੀ ਖਾਸ ਸਕੀਮ ਹੈ, ਸਾਲ ਦੇ ਵਿੱਚ ਛੇ ਹਜ਼ਾਰ ਰੁਪਇਆ ਕਿਸਾਨਾਂ ਦੇ ਖਾਤਿਆਂ 'ਚ, ਹਰ ਚਾਰ ਮਹੀਨੇ ਬਾਅਦ ਦੋ ਹਜ਼ਾਰ ਰੁਪਏ, ਔਰ ਅੱਸੀ ਕਰੋੜ ਲੋਕਾਂ ਨੂੰ ਜਿਹੜੀ ਖਾਤਿਆਂ 'ਚ ਰਾਸ਼ਨ ਦੀ ਸਕੀਮ ਹੈ, ਇਹਨਾਂ ਸਾਰੀਆਂ ਸਕੀਮਾਂ ਦਾ ਲਾਭ ਵੀ ਮਿਲਦਾ ਹੈ। ਉਹ ਗੱਲ ਵੱਖਰੀ ਹੈ ਕਿ ਪੰਜਾਬ 'ਚ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਇਸ ਵਕਤ ਕੋਈ ਬਹੁਤੀ ਚੰਗੀ ਸਥਿਤੀ 'ਚ ਨਹੀਂ ਹੈ ਔਰ ਇਹਦਾ ਨੁਕਸਾਨ ਵੀ ਪੰਜਾਬ ਦੇ ਪੇਂਡੂ ਖੇਤਰਾਂ 'ਚ bjp ਨੂੰ ਹੋਣਾ ਹੈ। ਪਰ ਇਹਨਾਂ ਸਾਰੇ ਹਾਲਾਤਾਂ 'ਚ Aam Aadmi ਪਾਰਟੀ ਸਭ ਤੋਂ ਅੱਗੇ ਮੈਨੂੰ ਦਿਖ ਰਹੀ ਹੈ, ਕਿਉਂਕਿ ਉਹਦੀ ਸਰਕਾਰ ਵੀ ਹੈ, ਸੱਤਾ 'ਚ ਵੀ Aam Aadmi ਪਾਰਟੀ।